Sunam Alert ਤੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਬੀਜੇਪੀ ਦਫ਼ਤਰ ਸੁਨਾਮ ਵਿਖੇ, ਜਿੱਥੇ ਕਿ 1975 ਵਿੱਚ ਜਿਹੜੀ ਐਮਰਜੈਂਸੀ ਲਗਾਈ ਗਈ ਸੀ ਤਤਕਾਲੀਨ ਪ੍ਰਧਾਨ ਮੰਤਰੀ ਦੁਆਰਾ, ਉਹਦੀਆਂ ਅੱਜ ਐਮਰਜੈਂਸੀ ਦੀਆਂ ਡਰਾਉਣੀਆਂ ਕਹਾਣੀਆਂ ਦੀਆਂ ਜਿਹੜੀਆਂ ਤਸਵੀਰਾਂ ਨੇ, ਤੁਹਾਨੂੰ ਲਾਈਵ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ। Sunam Alert ਤੇ ਤੁਸੀਂ ਦੇਖ ਸਕਦੇ ਹੋ ਕਿ ਡਰਾਉਣੀਆਂ ਕਹਾਣੀਆਂ ਦੇ ਜਿਹੜੇ ਅੱਜ ਉਰੇ ਜਿਹੜਾ ਹੈਗਾ 1975 ਦੇ ਜੋ ਵੀ ਹੋਇਆ, ਉਹਦੇ ਬਾਰੇ ਜਾਣਕਾਰੀ ਦੇਣ ਲਈ ਉਰੇ ਅੱਜ ਇਹ ਲਗਾਏ ਗਏ ਨੇ ਕਿ ਹੋਰਡਿੰਗ ਲਗਾ ਕੇ ਜਾਣਕਾਰੀ ਦਿੱਤੀ ਜਾ ਰਹੀ ਹੈ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਤੇ ਦੇਖ ਸਕਦੇ ਹੋ ਕਿ ਇਹ ਲੋਕਤੰਤਰ ਦਾ ਸੂਰਜ ਚੜ੍ਹਿਆ। ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ ਦੇ ਬਾਰੇ 42ਵੀਂ ਸੋਧ, ਜਾਰਜ ਫਰਨਾਂਡੀਸ ਭੇਸ ਬਦਲ ਕੇ ਇੱਕ ਭੂਮੀਗਤ ਨੈਟਵਰਕ ਸਥਾਪਿਤ ਕੀਤਾ। ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਨੇ ਤਸਵੀਰਾਂ ਨੇ, ਜਿਹੜੀਆਂ ਉਰੇ ਪ੍ਰਦਰਸ਼ਨੀ ਹੈ ਜਿਹੜੀ ਅੱਜ ਉਰੇ ਬੀਜੇਪੀ ਦਫ਼ਤਰ ਸੁਨਾਮ ਵਿੱਚ ਲਗਾਈ ਗਈ ਹੈ। ਤੁਸੀਂ ਲਾਈਵ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਤੇ ਦੇਖ ਸਕਦੇ ਹੋ ਕਿ ਜਿਹੜੀ ਹੈਗੀ ਨਿਆਂ ਦੀ ਦੁਰਵਰਤੋਂ ਜਿਹੜੀ ਉਰੇ ਕੀਤੀ ਗਈ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ। ਸੱਤਾ ਦੇ ਸੰਕਟ, ਐਮਰਜੈਂਸੀ ਦੀ ਆਹਟ, ਬਿਜਲੀ ਦੇ ਝਟਕੇ ਜਿਹੜੇ ਦਿੱਤੇ ਗਏ ਨੇ ਤੇ ਦਮਨ ਦਾ ਦੌਰ, ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਪ੍ਰਦਰਸ਼ਨੀ ਉਰੇ ਲਗਾਈ ਗਈ ਹੈ। ਲਾਈਵ ਤਸਵੀਰਾਂ Sunam Alert ਤੇ। ਬਹੁਤ ਲੰਬੇ ਚੌੜੇ ਜਿਹੜੇ ਹੋਰਡਿੰਗ ਨੇ ਜਿਹੜੇ ਅੱਜ ਉਰੇ ਨੇ, ਜਿਹੜੇ ਉਰੇ ਲਗਾਏ ਗਏ ਨੇ, ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਤੇ ਦੇਖ ਸਕਦੇ ਹੋ ਕਿ ਜਿਹੜਾ ਕਹਾਣੀਆਂ ਨੇ, ਦੁਖਦਾਈ ਕਹਾਣੀਆਂ, ਜਿਹੜਾ 1975 ਦੇ ਵਿੱਚ ਐਮਰਜੈਂਸੀ ਵੇਲੇ ਹੋਇਆ, ਉਹਦੀਆਂ ਕਹਾਣੀਆਂ ਦਾ ਦੌਰ ਹੈ ਜਿਹੜਾ ਉਹ ਉਰੇ ਦਿਖਾਇਆ ਗਿਆ ਬੀਜੇਪੀ ਦਫ਼ਤਰ ਵੱਲੋਂ। ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਉਰੇ ਦਿਖਾ ਰਹੇ ਹਾਂ ਤੁਹਾਨੂੰ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਕਿੰਨੀਆਂ ਕੁ ਜਿਹੜੀਆਂ ਪ੍ਰਦਰਸ਼ਨੀਆਂ ਨੇ ਉਰੇ ਅਲੱਗ-ਅਲੱਗ ਤਰ੍ਹਾਂ ਦੀ ਪ੍ਰਦਰਸ਼ਨੀ ਪੇਸ਼ ਕਰਨ ਦੀ ਬੀਜੇਪੀ ਵੱਲੋਂ ਜਿਹੜੀ ਅੱਜ ਕੋਸ਼ਿਸ਼ ਕੀਤੀ ਗਈ ਹੈ। ਸੰਜੇ ਜੀ, ਕੀ ਕਹਿਣਾ ਚਾਹੋਗੇ ਅੱਜ ਉਰੇ ਜਿਹੜੇ ਬੀਜੇਪੀ ਦੀ ਪ੍ਰਦਰਸ਼ਨੀ ਲਗਾਈ ਗਈ ਹੈ 75 ਦੀ ਐਮਰਜੈਂਸੀ ਤੇ, ਕੀ ਕਹਿਣਾ ਚਾਹੋਗੇ?
ਅੱਜ ਜਿਹੜੀ ਐਮਰਜੈਂਸੀ ਲੱਗੀ ਸੀ ਉਹਨੂੰ ਪੂਰੇ 50 ਸਾਲ ਹੋ ਗਏ ਨੇ। ਅੱਜ ਅਸੀਂ ਕਾਲੇ ਦਿਨ ਦੇ ਤੌਰ 'ਤੇ ਮਨਾ ਰਹੇ ਹਾਂ। 1971 ਦੇ ਵਿੱਚ ਇੰਦਰਾ ਗਾਂਧੀ ਜੀ ਗਰੀਬੀ ਦਾ ਨਾਅਰਾ ਦੇ ਕੇ ਸਰਕਾਰ 'ਚ ਆਈ ਸੀ। ਉਸ ਟਾਈਮ ਉਹਨਾਂ ਦੇ ਮੁਕਾਬਲੇ ਜਨਸੰਘ ਦੇ ਨੇਤਾ ਰਾਜ ਨਾਰਾਇਣ ਜੀ ਖੜ੍ਹੇ ਸੀ, ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਵਿੱਚ ਯਾਚਿਕਾ ਦਾਇਰ ਕੀਤੀ ਸੀ ਵੀ ਇਹ ਇੰਦਰਾ ਗਾਂਧੀ ਨੇ ਇਲੈਕਸ਼ਨ ਬਹੁਤ ਗਲਤ ਤਰੀਕੇ ਨਾਲ ਜਿੱਤੇ ਹੈ ਤੇ ਸੁਪਰੀਮ ਕੋਰਟ ਨੇ ਇਹਨੂੰ ਡਿਸਕੁਆਲੀਫਾਈਡ ਕਰਤਾ ਸੀ ਇੰਦਰਾ ਗਾਂਧੀ ਨੂੰ, ਤੇ ਇੰਦਰਾ ਗਾਂਧੀ ਨੂੰ 6 ਸਾਲ ਲਈ ਇਲੈਕਸ਼ਨ ਲੜਨ ਤੋਂ ਲਾਤਾ ਸੀ ਰੋਕ। ਤਾਂ ਇੰਦਰਾ ਗਾਂਧੀ ਨੇ ਦੇਖਿਆ ਵੀ ਮੇਰਾ ਹੁਣ ਕੁਛ ਨਹੀਂ ਬਣਦਾ, ਨਾ ਮੈਂ ਰਾਜ ਸਭਾ ਮੈਂਬਰ ਬਣ ਸਕਦੀ ਹਾਂ, ਨਾ ਮੈਂ ਪ੍ਰਧਾਨ ਮੰਤਰੀ ਰਹਿ ਸਕਦੀ ਹਾਂ। ਉਹਨੇ ਬਿਨਾਂ ਆਪਣੀ ਕੈਬਨਿਟ ਦੀ ਮੀਟਿੰਗ ਬੁਲਾਏ ਐਮਰਜੈਂਸੀ ਘੋਸ਼ਿਤ ਕਰਤੀ। ਐਮਰਜੈਂਸੀ ਘੋਸ਼ਿਤ ਕਰਨ ਨਾਲ ਉਹਨੇ ਘੱਟੋ ਘੱਟ 2 ਲੱਖ ਬੰਦਾ ਓਪੋਜੀਸ਼ਨ ਦਾ ਅੰਦਰ ਜੇਲ੍ਹ 'ਚ ਕਰਤਾ। ਤੇ ਜਿਹੜੀ ਐਮਰਜੈਂਸੀ ਹੁੰਦੀ ਹੈ, ਐਮਰਜੈਂਸੀ ਦਾ ਕਾਰਨ ਕੀ ਹੁੰਦਾ? ਐਮਰਜੈਂਸੀ ਉਦੋਂ ਲਾ ਦਿੰਦੀ ਹੈ ਜਦੋਂ ਕਿਸੇ ਦੇਸ਼ 'ਚ ਕੋਈ ਵਿਪਤਾ ਪੈਣੀ ਹੋਵੇ। ਇਹ ਨਹੀਂ ਹੁੰਦਾ ਹੁੰਦਾ ਵੀ ਆਪਣੇ ਕੁਰਸੀ ਜਾਰੀ ਦਾ ਐਮਰਜੈਂਸੀ ਲਾ ਦਈਏ। ਇਹ ਇੱਕ ਬਹੁਤ ਵੱਡਾ ਕਾਲਾ ਅਧਿਆਇ ਸੀ, ਇਹਦੇ ਨਾਲ ਦੇਸ਼ 50 ਸਾਲ ਪਿੱਛੇ ਪੈ ਗਿਆ। ਅੱਜ ਦੀ ਅਸੀਂ ਜੋ ਪ੍ਰਦਰਸ਼ਨੀ ਲਾਈ ਹੈ, ਆਉਣ ਵਾਲੇ ਬੱਚਿਆਂ ਨੂੰ ਦੱਸਣਾ ਚਾਹੁੰਦੇ ਹਾਂ ਐਮਰਜੈਂਸੀ ਕੀ ਚੀਜ਼ ਹੈ। ਇੱਕ ਐਮਰਜੈਂਸੀ ਹੁੰਦੀ ਹੈ ਹਸਪੀਟਲ ਦੇ ਬਾਹਰ ਲਿਖੀ ਹੁੰਦੀ ਹੈ, ਇੱਕ ਐਮਰਜੈਂਸੀ ਹੁੰਦੀ ਹੈ ਦੇਸ਼ ਵਾਸਤੇ। ਜਿਹੜੀ ਇਹ ਦੇਸ਼ ਵਾਸਤੇ ਸੀ, ਇਹ ਬਹੁਤ ਜ਼ਿਆਦਾ ਖਤਰਨਾਕ ਸੀ, ਇਹਦੇ ਨਾਲ ਦੇਸ਼ ਬਹੁਤ ਜ਼ਿਆਦਾ ਪਿੱਛੇ ਪੈ ਗਿਆ। ਅਸੀਂ ਉਹਦਾ ਅੱਜ ਬਲੈਕ ਡੇ ਬਣਾ ਰਹੇ ਹਾਂ ਚੀਜ਼ ਦਾ।
ਠੀਕ ਹੈ ਜੀ, ਧੰਨਵਾਦ।